ਤੁਸੀਂ ਜੁੜੇ ਹੋ vasda punjab ਦੇ ਨਾਲ ਤੇ ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚਰਚਾ ਲੈ ਕੇ। ਕੇਂਦਰ ਵਿੱਚ ਮੋਦੀ ਸਰਕਾਰ ਬਣਨ ਤੋਂ ਬਾਅਦ ਕਿਸਾਨ ਜਥੇਬੰਦੀਆਂ ਕਿਸਾਨੀ ਮੁੱਦਿਆਂ ਤੋਂ ਲੈ ਕੇ ਇੱਕ ਵਾਰ ਫਿਰ ਸਰਗਰਮ ਹੁੰਦੀਆਂ ਨਜ਼ਰ ਆ ਰਹੀਆਂ ਨੇ। ਕੀ ਨੇ ਉਹ ਮੁੱਦੇ, ਉੱਤੇ ਚਰਚਾ ਕਰਾਂਗੇ ਤੇ ਨਾਲ ਹੀ ਗੱਲ ਕਰਾਂਗੇ ਵੀ ਜਲੰਧਰ 'ਚ ਅੱਜ ਆਖਰੀ ਦਿਨ ਸੀ ਚੋਣ ਪ੍ਰਚਾਰ ਦਾ, ਹੁਣ ਹਵਾ ਕਿਹੜੀ ਪਾਰਟੀ ਵੱਲ ਜਾਂਦੀ ਨਜ਼ਰ ਆ ਰਹੀ ਹੈ, ਉੱਤੇ ਵੀ ਗੱਲ ਕਰਾਂਗੇ। ਇਹਦੇ ਨਾਲ ਹੀ ਗੱਲ ਕਰਾਂਗੇ ਜਿਹੜੀ ਪੰਜਾਬ 'ਚ ਲਾਅ ਐਂਡ ਆਰਡਰ ਦੀ ਸਥਿਤੀ ਹੈ ਉਹ ਬਹੁਤ ਵਿਗੜੀ ਹੋਈ ਹੈ, ਲੋਕਾਂ ਨੂੰ ਆਪਣੇ ਇਨਸਾਫ ਦੇ ਲਈ ਦਰ-ਦਰ ਦੀਆਂ ਠੋਕਰਾਂ ਖਾਣੀ ਪੈਂਦੀਆਂ ਨੇ। ਇਹਦੇ ਨਾਲ ਹੀ ਗੱਲ ਕਰਾਂਗੇ ਵੀ ਅਦਾਲਤ ਨੇ ਬਿਕਰਮ ਮਜੀਠੀਆ ਦੇ ਹੱਕ 'ਚ ਕਿਹੜਾ ਫੈਸਲਾ ਸੁਣਾਇਆ। ਇਹਦੇ ਨਾਲ ਹੀ ਹੋਰ ਵੀ ਕਈ ਸਿਆਸੀ ਮੁੱਦਿਆਂ ਤੇ ਚਰਚਾ ਕਰਾਂਗੇ। ਤਾਂ ਮੇਰੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ।
ਤਾਂ ਸ਼ੁਰੂਆਤ ਜਿਹੜੀ ਹੈ ਕਿਸਾਨੀ ਮੁੱਦਿਆਂ ਤੋਂ ਕਰ ਲੈਂਦੇ ਹਾਂ।
ਦੇਖੋ, ਜੇ ਕਿਸਾਨ ਜਥੇਬੰਦੀਆਂ ਦੀ ਗੱਲ ਕਰੀਏ ਜਾਂ ਕਿਸਾਨ ਜਥੇਬੰਦੀਆਂ ਦੀ ਕਿਸਾਨੀ ਮੁੱਦਿਆਂ ਨੂੰ ਲੈ ਕੇ ਸਰਗਰਮੀ ਦੀ ਗੱਲ ਕਰੀਏ ਤਾਂ ਉਹ ਪਿਛਲੇ ਲੰਬੇ ਸਮੇਂ ਤੋਂ ਕਿਸਾਨ ਜਥੇਬੰਦੀਆਂ ਸਰਗਰਮੀ ਨੇ, ਭਾਵੇਂ ਉਹ ਐਮ ਐਸ ਪੀ ਦਾ ਮੁੱਦਾ ਹੋਵੇ ਜਾਂ ਹੋਰ ਕਿਸਾਨਾਂ ਨਾਲ ਸੰਬੰਧਿਤ ਮੁੱਦੇ ਮਸਲੇ ਹੋਣ, ਲੰਬੇ ਸਮੇਂ ਤੋਂ ਕਿਸਾਨ ਜਥੇਬੰਦੀਆਂ ਜਿਹੜੀਆਂ ਸੰਘਰਸ਼ ਕਰਦੀਆਂ ਆ ਰਹੀਆਂ। ਔਰ ਜੇ ਕਹਿ ਲਈਏ ਕਿ ਤਿੰਨ ਕਾਨੂੰਨਾਂ ਦੇ ਖਿਲਾਫ ਵੀ ਜਿਹੜਾ ਦਿੱਲੀ 'ਚ ਸੰਘਰਸ਼ ਚੱਲਿਆ, ਉਸ ਤੋਂ ਬਾਅਦ ਵੀ ਜਿਹੜੇ ਉਸ ਸਮੇਂ ਵਾਅਦੇ ਦਾਅਵੇ ਸਰਕਾਰ ਨੇ ਕੀਤੇ ਸੀ, ਮੋਦੀ ਸਰਕਾਰ ਨੇ, ਉਹਨਾਂ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਨਾ ਪੂਰੇ ਹੋਣ ਕਰਕੇ election 'ਚ ਵੀ, ਚੋਣਾਂ 'ਚ ਵੀ ਭਾਜਪਾ ਨੂੰ ਘੇਰਦੀਆਂ ਰਹੀਆਂ।
ਜੀ, ਹੂੰ
ਥਾਂ ਥਾਂ ਤੇ ਜਿੱਦਾਂ ਦੇ ਪ੍ਰੋਟੈਸਟ ਚੱਲੇ ਆ ਉਹ ਸਾਰਾ ਤੁਸੀਂ ਜਾਣਦੇ ਹੋ।
ਬਿਲਕੁਲ। ਹੂੰ
ਤੇ ਹੁਣ ਗੱਲ ਕਰੀਏ ਕਿ ਮੋਦੀ ਸਰਕਾਰ ਨਵੀਂ ਜਿਹੜੀ ਕਹਿ ਲਈਏ ਜਾਂ ਐਨ ਡੀ ਏ ਸਰਕਾਰ ਕਹਿ ਲਈਏ ਬਣੀ ਆ, ਉਹ ਤੋਂ ਬਾਅਦ ਕਿਸਾਨ ਜਥੇਬੰਦੀਆਂ ਫਿਰ ਸਰਗਰਮ ਹੋਈਆਂ ਕਿ ਐਮ ਐਸ ਪੀ ਦੀ ਜਿਹੜੀ ਗਰੰਟੀ ਆ ਉਹਨੂੰ ਕਾਨੂੰਨ ਬਣਾਇਆ ਜਾਵੇ, ਉਸ ਮੁੱਦੇ ਨੂੰ ਲੈ ਕੇ ਫਿਰ ਸਰਗਰਮ ਹੋਈਆਂ ਨੇ। ਔਰ ਬਾਰਡਰਾਂ 'ਤੇ ਕਹਿ ਲਈਏ ਤਾਂ ਕਿਸਾਨ ਜਥੇਬੰਦੀਆਂ ਅਜੇ ਵੀ ਬੈਠੀਆਂ ਨੇ, ਸੰਭੂ, ਖਨੌਰੀ ਦੋਵਾਂ ਥਾਵਾਂ 'ਤੇ ਬੈਠੀਆਂ ਨੇ।
ਹੂੰ ਜੀ।
ਔਰ ਕਿਸਾਨ ਜਥੇਬੰਦੀਆਂ ਨੇ ਹੁਣ ਨਵਾਂ ਜਿਹੜਾ ਪ੍ਰੋਗਰਾਮ ਦਿੱਤਾ, ਅੱਜ ਵੱਖ-ਵੱਖ ਥਾਵਾਂ 'ਤੇ ਜਿਹੜੇ ਕੇਂਦਰ 'ਚ ਕਹਿ ਲਈਏ ਵਿਰੋਧੀ ਧਿਰ ਦੇ ਐਮ ਪੀ ਨੇ, ਜਿਹੜੇ ਭਾਜਪਾ ਦੇ ਦੋ ਸੌ ਚਾਲੀ ਐਮ ਪੀਆਂ ਨੂੰ ਛੱਡ ਕੇ ਜਿਹੜੇ ਬਾਕੀ ਸਾਰੇ ਐਮ ਪੀ ਨੇ, ਉਹਨਾਂ ਨੂੰ ਅੱਜ ਕਿਸਾਨ ਜਥੇਬੰਦੀਆਂ ਵੱਲੋਂ, ਮਜ਼ਦੂਰ ਜਥੇਬੰਦੀਆਂ ਵੱਲੋਂ ਐਮ ਐਸ ਪੀ ਨੂੰ ਕਾਨੂੰਨੀ ਗਰੰਟੀ ਬਣਾਉਣ ਲਈ ਜਾਂ ਜਿਹੜਾ ਬਜਟ ਸੈਸ਼ਨ ਆ ਰਿਹਾ ਸਰਕਾਰ ਦਾ ਉਹ 'ਚ ਇਹਨੂੰ ਕਾਨੂੰਨ ਬਣਾਉਣ ਲਈ ਇਹ ਮੰਗ ਜਾਂ ਇਸ ਮੁੱਦੇ 'ਤੇ ਮੰਗ ਪੱਤਰ ਦਿੱਤੇ ਗਏ ਨੇ।
ਹੂੰ ਜੀ, ਹੂੰ ਹੂੰ ਜੀ।
ਪੰਜਾਬ 'ਚ ਵੀ ਵੱਖ-ਵੱਖ ਧਿਰਾਂ ਦੇ ਜਿਹੜੇ ਐਮ ਪੀ ਨੇ ਉਹਨਾਂ ਨੂੰ ਮੰਗ ਪੱਤਰ ਦਿੱਤੇ ਗਏ ਨੇ।
ਹੂੰ
ਔਰ ਸਰਵਨ ਸਿੰਘ ਪੰਧੇਰ ਜਿਹੜੇ ਨੇ ਕਿਸਾਨ ਮਜ਼ਦੂਰ ਜਥੇਬੰਦੀ ਦੇ ਆਗੂ ਨੇ, ਜਿਨ੍ਹਾਂ ਦੀ ਜਥੇਬੰਦੀ ਜਾਂ ਹੋਰ ਵੀ ਉਹਨਾਂ ਦੀਆਂ ਜਿਹੜੀਆਂ ਸਾਥੀ ਭਰਾਤਰੀ ਜਥੇਬੰਦੀਆਂ ਉਹਨਾਂ ਦੇ ਨਾਲ ਜਿਹੜੀ ਖਨੌਰੀ ਬਾਰਡਰ ਜਾਂ ਉੱਤੇ ਦੂਜੇ ਬਾਰਡਰ 'ਤੇ ਬੈਠੀ ਹੈ ਸੰਭੂ ਬਾਰਡਰ 'ਤੇ ਧਰਨੇ 'ਤੇ, ਉਹ ਜਥੇਬੰਦੀ ਦੇ ਆਗੂ ਨੇ ਅੱਜ ਮਤਲਬ ਉਹਨਾਂ ਦੀ ਇੱਕ ਐਲਾਨ ਵੀ ਉਹਨਾਂ ਨੇ ਕੀਤਾ ਕਿ ਉਹ ਇਸ ਮੁੱਦੇ ਨੂੰ ਲੈ ਕੇ ਲੜਦੇ ਰਹਿਣਗੇ, ਜਾਂ ਬਜਟ ਸੈਸ਼ਨ 'ਚ ਉਹਨਾਂ ਨੇ ਕਿਹਾ ਕਿ ਵਿਰੋਧੀ ਧਿਰ ਦੇ ਜਿਹੜੇ ਐਮ ਪੀ ਨੇ ਉਹ ਇਹਦਾ ਇੱਕ ਜਿਹੜਾ ਪ੍ਰਾਈਵੇਟ ਬਿੱਲ ਲੈ ਕੇ ਆਉਣ ਜਾਂ ਕਿਸਾਨ ਮੁੱਦਿਆਂ 'ਤੇ ਮਸਲਿਆਂ 'ਤੇ ਇੱਕ ਬਹਿਸ ਕਰਾਉਣ, ਚਰਚਾ ਕਰਾਉਣ।
ਹੂੰ ਜੀ। ਹੂੰ
ਇਹ ਉਹਨਾਂ ਨੇ ਅੱਜ ਜਿਹੜੀ ਮੰਗ ਰੱਖੀ ਹੈ ਤੇ ਇਹਦੇ ਨਾਲ ਸੰਬੰਧਿਤ ਹੀ ਜਿਹੜੇ ਮੰਗ ਪੱਤਰ ਦਿੱਤੇ ਨੇ।
ਹੂੰ
ਤੇ ਉਹਦੇ ਨਾਲ ਹੀ ਆਪਾਂ ਗੱਲ ਕਰ ਲਈਏ ਕਿ ਹੋਰ ਵੀ ਬਾਕੀ ਵੀ ਕਿਸਾਨ ਜਥੇਬੰਦੀਆਂ ਜਿਹੜੀਆਂ ਇਸ ਮੁੱਦੇ ਤੇ ਜਾਂ ਇਸ ਮਦਲੇ ਮਸਲੇ ਤੇ ਜਿਹੜੀਆਂ ਬੱਤੀ ਕਿਸਾਨ ਜਥੇਬੰਦੀਆਂ ਜਿਨ੍ਹਾਂ ਨੇ ਉਸ ਸਮੇਂ ਆਪਣਾ ਦਿੱਲੀ 'ਚ ਜਿਹੜਾ ਸੰਘਰਸ਼ ਲੜਿਆ ਜਾਂ ਉਸ ਤੋਂ ਬਾਅਦ ਵੀ ਲਗਾਤਾਰ ਜੇ election ਤੋਂ ਪਹਿਲਾਂ ਇੱਥੇ ਜਗਰਾਉਂ 'ਚ ਤੁਹਾਨੂੰ ਯਾਦ ਹੋਊਗਾ ਕਿ ਵੱਖ-ਵੱਖ ਜਥੇਬੰਦੀਆਂ ਨੇ ਇੱਕ ਵਿਸ਼ਾਲ ਜਿਹੜੀ ਰੈਲੀ ਕਰਕੇ ਵੀ ਜਿਹੜੇ ਕਿਸਾਨ ਮੁੱਦੇ ਉਭਾਰੇ ਸੀ ਤੇ ਭਾਜਪਾ ਦੇ ਖਿਲਾਫ ਇੱਕ ਪ੍ਰੋਗਰਾਮ ਦਿੱਤਾ ਸੀ, ਤੇ ਉਹੀ ਜਥੇਬੰਦੀਆਂ ਲਗਾਤਾਰ ਲੜ ਰਹੀਆਂ ਨੇ।
ਜੀ ਹੂੰ ਜੀ ਹੂੰ
ਔਰ ਜਿਹੜਾ ਬਜਟ ਸੈਸ਼ਨ 'ਚ ਫਿਰ ਜਿਹੜੇ ਵਿਰੋਧੀ ਜੇ ਕਹਿ ਲਈਏ, ਜੇ ਆਪਾਂ ਇੰਡੀਆ ਗਰੁੱਪ ਦੀ ਗੱਲ ਕਰ ਲਈਏ ਤਾਂ ਉਹਨਾਂ ਨੇ ਤਾਂ ਇਸ ਮੁੱਦੇ 'ਤੇ ਆਪਣਾ ਜਿਹੜਾ ਮੈਨੀਫੈਸਟੋ ਆ ਉਹ 'ਚ ਪਾਇਆ ਹੀ ਸੀਗਾ ਬਈ ਹਾਂ ਪੱਕੀ ਗਰੰਟੀ, ਕਾਨੂੰਨੀ ਗਰੰਟੀ ਦਿੱਤੀ ਸੀ ਉਹਨਾਂ ਨੇ, ਪਰ ਚਲੋ ਉਹ ਸੱਤਾ 'ਚ ਨਹੀਂ ਆਏ।
ਹੂੰ ਉਹ 'ਚ ਪਾਇਆ ਵੀ ਪੱਕੀ ਗਰੰਟੀ ਦੇਵਾਂਗੇ ਅਸੀਂ ਐਮਐਸਪੀ। ਹੂੰ
ਔਰ ਹੁਣ ਜੇ ਸ਼ੁਰੂਆਤ 'ਚ ਹੀ ਕਹਿ ਲਈਏ ਤਾਂ ਰਾਹੁਲ ਗਾਂਧੀ ਨੇ ਕਿਸਾਨਾਂ ਦੇ ਮੁੱਦੇ ਮਸਲੇ ਉਠਾਏ ਤਾਂ ਹੈ, ਤਾਂ ਉਹ ਜਿਸ ਤਰ੍ਹਾਂ ਇਹਨਾਂ ਕਿਸਾਨ ਆਗੂਆਂ ਨੇ ਮੰਗ ਕੀਤੀ ਹੈ ਕਿ ਉਹ ਇੱਕ ਬਿੱਲ ਲੈ ਕੇ ਜਾਣ, ਪ੍ਰਾਈਵੇਟ ਬਿੱਲ, ਜਾਂ ਇਸ 'ਤੇ ਬਹਿਸ ਚਰਚਾ ਕਰਵਾਉਣ ਵੀ ਕਿਹੜੇ ਐਮ ਪੀ ਨੇ ਜਿਹੜੇ ਹੱਕ 'ਚ ਖੜ੍ਹੇ ਨੇ।
ਹੂੰ ਹੂੰ ਹੂੰ
ਔਰ ਇਸ ਮੁੱਦੇ 'ਤੇ ਵੀ ਹੁਣ ਦੇਖੋ ਕੀ ਵਿਰੋਧੀ ਧਿਰ ਜਿਹੜੀ ਹੈ ਫੈਸਲਾ ਲੈਂਦੀ ਹੈ। ਅੱਜ ਮੰਗ ਪੱਤਰ ਜ਼ਰੂਰ ਦਿੱਤੇ ਨੇ ਵੱਖ-ਵੱਖ ਥਾਵਾਂ 'ਤੇ, ਹੋ ਸਕਦਾ ਪੰਜਾਬ ਤੋਂ ਇਲਾਵਾ ਬਾਹਰਲੇ ਸੂਬਿਆਂ 'ਚ ਵੀ ਇਹ ਦਿੱਤੇ ਹੋਣ, ਕਿਉਂਕਿ ਕਿਸਾਨ ਜਥੇਬੰਦੀਆਂ ਬਾਹਰਲੇ ਸੂਬਿਆਂ ਦੀਆਂ ਹਰਿਆਣਾ, ਰਾਜਸਥਾਨ, ਯੂਪੀ ਸਾਰੀਆਂ ਹੀ ਸ਼ਾਮਲ ਆ ਸੰਘਰਸ਼ 'ਚ, ਹੈ ਨਾ।
ਜੀ ਜੀ ਹੂੰ
ਹੋ ਹਾਂ ਸਾਊਥ ਵੀ ਹੈਗੇ ਆ।
ਸਾਊਥ ਦੇ ਵੀ ਕਈ ਰਾਜ ਉਹ ਸ਼ਾਮਲ ਨੇ।
ਔਰ ਇਸ ਮੁੱਦੇ 'ਤੇ ਦੇਖੋ ਇਹ ਲੜਾਈ ਜਿਹੜੀ ਹੈ ਤਾਂ ਜਾਰੀ ਰਹਿਣੀ ਹੈ।
ਹੂੰ
ਔਰ ਕਿਸਾਨ ਜਥੇਬੰਦੀਆਂ ਜਿਹੜੀਆਂ ਬਾਰਡਰਾਂ 'ਤੇ ਵੀ ਬੈਠੀਆਂ ਉਹ ਮੰਗ ਕਰ ਰਹੀਆਂ ਵੀ ਸਾਨੂੰ ਦਿੱਲੀ 'ਚ ਜਾਣ ਦੀ ਜਿਹੜੀ ਹੈ ਆਗਿਆ ਦਿੱਤੀ ਜਾਵੇ ਜਾਂ ਅੱਗੇ ਵਧਣ ਦਾ ਉਹ ਦਿੱਤਾ ਜਾਵੇ, ਹਾਲਾਂਕਿ ਹਰਿਆਣਾ ਸਰਕਾਰ ਨੇ ਰੋਕੇ ਹੋਏ ਆ।
ਹੂੰ ਹੂੰ
ਔਰ ਇਸ ਮੁੱਦੇ 'ਤੇ ਜਿਹੜੀ ਲਗਾਤਾਰਤਾ ਬਣੀ ਰਹੂਗੀ। ਔਰ ਅੱਜ ਜਿਹੜੇ ਡਾਕਟਰ ਅਮਰ ਸਿੰਘ ਨੇ, ਕਾਂਗਰਸ ਦੇ ਐਮਪੀ ਨੇ, ਇਹ ਹਮੇਸ਼ਾ ਮੈਂ ਦੇਖਿਆ ਡਾਕਟਰ ਅਮਰ ਸਿੰਘ ਮਤਲਬ ਕਿਸਾਨੀ ਮੁੱਦਿਆਂ ਨੂੰ ਲੈ ਕੇ ਲੜਦੇ ਨਜ਼ਰ ਆਉਂਦੇ ਨੇ ਔਰ ਬੜੇ ਤੱਥਾਂ ਨਾਲ ਮਤਲਬ ਇਹ ਗੱਲ ਕਰਦੇ ਨੇ।
ਜੀ ਹੂੰ ਹੂੰ
ਔਰ ਅੱਜ ਵੀ ਉਹਨਾਂ ਨੇ ਜਿਹੜੇ ਹੈਗੇ ਨੇ ਕੇਂਦਰੀ ਖੇਤੀਬਾੜੀ ਮੰਤਰੀ ਹੈ ਡਾਕਟਰ ਸਵਰਾਜ ਸਿੰਘ, ਉਹਨਾਂ ਨੂੰ ਮਿਲ ਕੇ ਇੱਕ ਮੰਗ ਪੱਤਰ ਵੀ ਦਿੱਤਾ ਕਿ ਐਮਐਸਪੀ ਨੂੰ ਕਾਨੂੰਨੀ ਗਰੰਟੀ ਬਣਾਇਆ ਜਾਵੇ ਔਰ ਇਹ ਬਜਟ ਸੈਸ਼ਨ 'ਚ ਇਹਨੂੰ ਕਾਨੂੰਨ ਬਣਾਉਣ ਲਈ ਇਹ ਮੁੱਦਾ ਲਿਆਂਦਾ ਜਾਵੇ, ਉਹਨਾਂ ਨੇ ਇਹ ਕਿਹਾ।
ਹੂੰ ਜੀ।
ਔਰ ਖਾਸ ਕਰ ਉਹਨਾਂ ਦੀ ਗੱਲ ਕਰੀਏ ਤਾਂ ਉਹ ਤਿੰਨਾਂ ਕਾਨੂੰਨਾਂ ਦੇ ਖਿਲਾਫ ਵੀ ਬੋਲਦੇ ਰਹੇ, ਆਪਾਂ ਪਹਿਲਾਂ ਵੀ ਜ਼ਿਕਰ ਕੀਤਾ।
ਹੂੰ
ਔਰ ਫਤਿਹਗੜ੍ਹ ਸਾਹਿਬ ਤੋਂ ਦੂਸਰੀ ਵਾਰ ਐਮਪੀ ਬਣੇ ਨੇ। ਔਰ ਹੋਰ ਵੀ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਦੇਖਿਆ ਮੈਂ, ਉਹ ਹਮੇਸ਼ਾ ਸਿਰ ਦਾ ਅਪਰੋਚ ਕਰਦੇ ਆ।
ਜੀ ਹੂੰ
ਜੇ ਹਲਵਾਰਾ ਇੰਟਰਨੈਸ਼ਨਲ ਏਅਰਪੋਰਟ ਦੀ ਵੀ ਗੱਲ ਕਰੀਏ ਤਾਂ ਉਹ ਲੁਧਿਆਣਾ 'ਚ ਕਹਿ ਲਓ ਉਹਨਾਂ ਦੀ ਦੇਣ ਹੈ ਕਹਿ ਸਕਦੇ ਹਾਂ ਆਪਾਂ।
ਹੂੰ
ਔਰ ਇਸ ਮੁੱਦੇ 'ਤੇ ਵੀ ਉਹ ਹਮੇਸ਼ਾ ਜਾਂ ਏਅਰਪੋਰਟ ਦੀ ਮਤਲਬ ਇਹਦਾ ਕੰਮ ਜੇ ਰੁਕਦਾ ਤਾਂ ਉਹਨੂੰ ਚਾਲੂ ਕਰਵਾਉਣ ਲਈ ਉਹ ਹਮੇਸ਼ਾ ਮੈਂ ਦੇਖਿਆ ਕੇਂਦਰੀ ਮੰਤਰੀਆਂ ਦੇ ਤਾਲਮੇਲ 'ਚ ਰਹਿੰਦੇ ਆ, ਮਿਲਦੇ ਰਹਿੰਦੇ ਆ।
ਹੂੰ ਹੁਣ ਆਪਾਂ ਅੱਗੇ ਵਧਦੇ ਹਾਂ ਜਲੰਧਰ ਵੱਲ ਨੂੰ।
ਜਾਂ
ਅੱਜ ਆਖਰੀ ਦਿਨ ਸੀ ਚੋਣ ਪ੍ਰਚਾਰ ਕਰਨ ਦਾ, ਤੇ ਅੱਜ ਦਾ ਦਿਨ ਕਿਵੇਂ ਰਿਹਾ?
ਦੇਖੋ ਚੋਣ ਪ੍ਰਚਾਰ ਦਾ ਜਿਹੜਾ ਆਖਰੀ ਦਿਨ ਹੁੰਦਾ ਉਹ ਵੱਖ-ਵੱਖ ਪਾਰਟੀਆਂ ਆਪਣਾ ਸ਼ਕਤੀ ਪ੍ਰਦਰਸ਼ਨ ਕਰਦੀਆਂ, ਕਿਉਂਕਿ ਜਿਮਨੀ ਚੋਣਾਂ 'ਚ ਤਾਂ ਖਾਸ ਕਰ ਹੀ ਜਿਹੜੀਆਂ ਸਾਰੀਆਂ ਧਿਰਾਂ ਦਾ ਹੀ ਪੂਰਾ ਜ਼ੋਰ ਲੱਗਿਆ ਹੁੰਦਾ।
ਜੀ ਹੂੰ ਬਿਲਕੁਲ
ਔਰ ਜਲੰਧਰ ਜਿਮਨੀ ਚੋਣ ਦੀ ਗੱਲ ਕਰੀਏ ਤਾਂ ਉੱਥੇ ਤਾਂ ਮੁੱਖ ਮੰਤਰੀ ਆਪ ਬੈਠੇ ਆ, ਵਿਰੋਧੀ ਧਿਰ ਦੇ ਵੱਡੇ ਲੀਡਰ ਬੈਠੇ ਨੇ, ਪ੍ਰਤਾਪ ਸਿੰਘ ਬਾਜਵਾ ਬੈਠੇ, ਰਾਜਾ ਵੜਿੰਗ ਬੈਠੇ ਆ ਕਾਂਗਰਸ ਦੇ ਹੱਕ 'ਚ, ਔਰ ਸਾਰੀਆਂ ਹੀ ਧਿਰਾਂ ਦਾ ਕਹਿ ਲਓ, ਭਾਜਪਾ ਦਾ ਵੀ ਪੂਰਾ ਜ਼ੋਰ ਲੱਗਿਆ ਹੋਇਆ।
ਹੂੰ ਹੂੰ ਜੀ ਹੂੰ
ਔਰ ਅੱਜ ਆਖਰੀ ਦਿਨ ਵੱਡੇ ਰੋਡ ਸ਼ੋਅ ਹੀ ਹੁੰਦੇ ਆ, ਕਿਉਂਕਿ ਪ੍ਰਦਰਸ਼ਨ ਕਰਦੀਆਂ ਹੁੰਦੀਆਂ ਆਪਦੀ ਸ਼ਕਤੀ ਦਾ ਜਾਂ ਲੋਕਾਂ ਨੂੰ ਲਾਮਬੰਦ ਕਰਕੇ ਵੱਡੇ ਰੋਡ ਸ਼ੋਅ ਹੀ ਹੁੰਦੇ ਆ, ਔਰ ਉਹ ਅੱਜ ਉਹ ਕੀਤੇ ਗਏ ਆ ਜਥੇਬੰਦੀਆਂ ਵੱਲੋਂ, ਪਾਰਟੀਆਂ ਵੱਲੋਂ।
ਬਿਲਕੁਲ ਹੂੰ
ਔਰ ਇਹਦੇ ਨਾਲ ਹੀ ਗੱਲ ਕਰ ਲਈਏ ਤਾਂ ਹੁਣ ਉਸ ਹਲਕੇ ਦੇ ਇੱਕ ਲੱਖ ਬਹੱਤਰ ਹਜ਼ਾਰ ਟੋਟਲ ਵੋਟਰ ਨੇ, ਉਹ ਕੀ ਫੈਸਲਾ ਦਿੰਦੇ ਆ ਉਹ ਸਮਾਂ ਦੱਸੂਗਾ।
ਹੂੰ
ਭਾਵੇਂ ਸਾਰੀ VOTING ਤਾਂ ਪੋਲ ਨਹੀਂ ਹੁੰਦੀ ਹੁੰਦੀ, ਪਰ ਜਿਮਨੀ ਚੋਣ 'ਚ ਕਾਫੀ ਵੱਧ ਪਰਸੈਂਟ ਚਲੀ ਜਾਂਦੀ ਹੁੰਦੀ ਹੈ।
ਜੀ
ਹੋ ਸਕਦਾ ਲੋਕ ਸਭਾ ਚੋਣਾਂ 'ਚ ਜਿਹੜੀ ਇਸ ਹਲਕੇ 'ਚ ਹੋਈ ਹੋਵੇ ਉਹ ਤੋਂ ਵੱਧ ਜੇ, ਕਿਉਂਕਿ ਖਾਸ ਕਰ ਜਿਹੜੀਆਂ ਸੱਤਾਧਾਰੀ ਧਿਰ ਜਾਂ ਵਿਰੋਧੀ ਧਿਰਾਂ ਉਹਨਾਂ ਦਾ ਬੜਾ ਜ਼ੋਰ ਲੱਗਿਆ ਹੁੰਦਾ, ਔਰ ਇੱਕ ਹਲਕੇ ਦੀ ਜਦੋਂ VOTING ਭੁਗਤਾਉਣੀ ਹੋਵੇ ਤਾਂ ਫਿਰ ਸਾਰੀ ਜਿਵੇਂ ਕਹਿ ਲਓ ਸਰਕਾਰੀ ਮਸ਼ੀਨਰੀ, ਪ੍ਰਾਈਵੇਟ ਮਸ਼ੀਨਰੀ, ਉਹ ਸਭ ਕੁਛ ਹੀ ਉੱਥੇ ਵਰਤਿਆ ਜਾਂਦਾ ਹੁੰਦਾ।
ਹੂੰ ਹੂੰ ਬਿਲਕੁਲ ਹੂੰ ਹੂੰ ਬਿਲਕੁਲ
ਔਰ ਘਰਾਂ ਤੋਂ ਵੋਟਰਾਂ ਨੂੰ ਲੋਕ ਸਭਾ ਚੋਣਾਂ 'ਚ ਉਸ ਹਿਸਾਬ ਨਾਲ ਨਹੀਂ ਕੱਢ ਸਕਦੇ ਹੁੰਦੇ ਜਾਂ ਉਨੀ ਮਤਲਬ ਐਨਰਜੀ ਨਹੀਂ ਲਾਉਂਦੇ ਜਿੰਨੀ ਇਹਨਾਂ ਚੋਣਾਂ 'ਚ ਲੱਗ ਜਾਂਦੀ ਹੈ।
ਹੂੰ ਬਿਲਕੁਲ ਕਹਿ ਸਕਦੇ ਦਾਇਰਾ ਘੱਟ ਜਾਂਦਾ ਇੱਕ ਹਿਸਾਬ ਦਾ।
ਵਿਧਾਨ ਸਭਾ ਹਾਂ ਵਿਧਾਨ ਸਭਾ ਚੋਣਾਂ 'ਚ ਕਹਿ ਲਓ ਜਾਂ ਖਾਸ ਕਰ ਜਿਮਨੀ ਚੋਣਾਂ 'ਚ, ਔਰ ਵੋਟ ਪਰਸੈਂਟ ਤਾਂ ਇਸ ਹਲਕੇ 'ਚ ਵਧੂਗੀ।
ਹੂੰ ਹੂੰ
ਔਰ ਗੱਲ ਕਰੀਏ ਕਿ ਭਗਵੰਤ ਮਾਨ ਨੇ ਉਹੀ ਜਿਹੜਾ ਪਹਿਲਾਂ ਤੇਰਾਂ ਜ਼ੀਰੋ ਵਾਲਾ ਕਹਿੰਦੇ ਹੁੰਦੇ ਸੀ, ਹੁਣ ਉਹਨਾਂ ਨੇ ਕਿਹਾ ਵੀ ਮੈਂ ਤੁਹਾਡੇ ਫੇਰ ਉਹੀ ਦੁਹਰਾਇਆ ਆਪਣਾ ਨਾਅਰਾ ਵੀ ਮੈਂ ਤੁਹਾਡੇ ਬਿੱਲ ਜ਼ੀਰੋ ਕੀਤੇ ਆ ਅਤੇ ਤੁਸੀਂ ਇਹਨਾਂ ਧਿਰਾਂ ਨੂੰ ਜ਼ੀਰੋ ਕਰ ਦਿਓ ਲੋਕਾਂ 'ਚ।
ਹੂੰ ਹੂੰ
ਲੋਕ ਤਾੜੀਆਂ ਮਾਰ ਕੇ ਉਹਨਾਂ ਦਾ ਜਵਾਬ ਵੀ ਦਿੰਦੇ ਨਜ਼ਰ ਆਏ ਆ।
ਜੀ
ਪਰ ਇਹ ਸਮਾਂ ਹੀ ਦੱਸੂਗਾ ਭਈ ਕੀ ਇੱਥੋਂ ਦਾ ਫੈਸਲਾ ਆਉਂਦਾ, ਕਿਉਂਕਿ ਦਸ ਨੂੰ VOTING ਹੋ ਜਾਣੀ ਹੈ ਔਰ ਤੇਰਾਂ ਨੂੰ ਨਤੀਜਾ ਆ ਜਾਣਾ।
ਹੂੰ
ਔਰ ਜੇ ਗੱਲ ਕਰ ਲਈਏ ਕਿ ਚੋਣ ਪ੍ਰਚਾਰ ਤੋਂ ਬਾਅਦ ਵੀ ਜਿਹੜੀ ਲੋਕਾਂ ਤੱਕ ਪਹੁੰਚ ਤਾਂ ਜਾਰੀ ਰਹਿੰਦੀ ਹੈ ਪਾਰਟੀਆਂ ਦੀ, ਔਰ ਆਖਰੀ ਦਿਨਾਂ 'ਚ ਆ ਕੇ ਫਿਰ ਸਾਰਾ ਕੁਛ ਜਿਵੇਂ ਕਹਿ ਲਓ ਕਈ ਤਰ੍ਹਾਂ ਦੇ ਨਸ਼ੇ, ਲਾਲਚ, ਸਾਰਾ ਕੁਝ ਉਹ ਵੰਡਿਆ ਵਰਤਿਆ ਵੀ ਜਾਂਦਾ ਹੈ ਨਾ।
ਬਿਲਕੁਲ ਹੂੰ ਬਿਲਕੁਲ
ਅਤੇ ਗੱਲ ਕਰ ਲਈਏ ਕਿ ਦੋ ਦਿਨ ਜਿਹੜੇ ਰਹਿੰਦੇ ਵੀ ਆ ਹਜੇ, ਨੌ ਅਤੇ ਦਸ ਨੂੰ ਤਾਂ ਚਲੋ VOTING ਹੀ ਆ, ਨੌ ਦਾ ਵਿੱਚ ਰਹਿ ਗਿਆ।
ਹੂੰ ਦਸ ਨੂੰ ਵੋਟਿੰਗ। ਹੂੰ ਹੂੰ
ਔਰ ਨੌ ਨੂੰ ਵੀ ਜਿਹੜੇ ਰਾਜਨੀਤਿਕ ਪਾਰਟੀਆਂ ਦੇ ਆਗੂ ਹੁੰਦੇ ਆ ਉਹ ਟਿਕਦੇ ਨਹੀਂ ਗੇ, ਜਾਂ ਜਿਹੜੇ ਵਾਰਡਾਂ ਦੇ ਇੰਚਾਰਜ ਹੁੰਦੇ ਆ ਪਹੁੰਚ ਤਾਂ ਕਰਦੇ ਰਹਿੰਦੇ, ਅੰਦਰ ਖਾਤੇ ਚੱਲਦਾ ਰਹਿੰਦਾ।
ਅੰਦਰ ਖਾਤੇ ਚੱਲਦਾ ਰਹਿੰਦਾ।
ਹਾਂ, ਅਤੇ ਕੀ ਨਤੀਜਾ ਆਊਗਾ ਉਹ ਤਾਂ ਲੋਕਾਂ ਨੇ ਫੈਸਲਾ ਦੇਣਾ।
ਹੂੰ
ਔਰ ਇਕੱਠਾਂ ਜਾਂ ਉਹਨਾਂ ਤੋਂ ਨਹੀਂ ਤੁਸੀਂ ਅੱਜ ਕੱਲ੍ਹ ਉਹ ਮਤਲਬ ਅੰਦਾਜ਼ਾ ਲਾ ਸਕਦੇ ਬਹੁਤਾ, ਤਾਂ ਲੋਕਾਂ ਦੇ ਮਨ 'ਚ ਕੀ ਹੈ ਔਰ ਲੋਕਾਂ ਨੇ ਕੀ ਫੈਸਲਾ ਲਿਆ ਹੋਇਆ, ਔਰ ਉਹ ਲੋਕ ਆਪਣਾ ਜਿਹੜੀ ਪਹਿਲਾਂ ਹੀ ਬਣਿਆ ਪ੍ਰੋਗਰਾਮ ਹੁੰਦਾ ਲੋਕਾਂ ਦਾ ਬਈ ਅਸੀਂ ਕੀ ਫੈਸਲਾ ਦੇਣਾ।
ਹੂੰ ਬਿਲਕੁਲ ਹੂੰ ਜੀ
ਔਰ ਭਾਵੇਂ ਲਾਲਚ ਜਾਂ ਹੋਰ ਆ, ਉਹ ਕੁਛ ਪਰਸੈਂਟ ਵੋਟ ਨੂੰ ਤਾਂ ਮੋੜਾ ਦੇ ਸਕਦੇ ਹੁੰਦੇ ਆ।
ਤੋੜ ਸਕਦਾ। ਹੂੰ
ਬ ਵੱਡਾ ਫੈਸਲਾ ਇਹੀ ਹੁੰਦਾ ਵੀ ਲੋਕ ਕਈ ਥਾਵਾਂ 'ਤੇ ਇਹ ਵੀ ਹੁੰਦਾ ਵੀ ਭਗਵੰਤ ਮਾਨ ਹੁਣੀ ਤਾਂ ਆਪ ਕਹਿੰਦੇ ਰਹੇ ਆ, ਕਹਿ ਲਓ ਸਰਕਾਰ ਵੀ ਤੁਸੀਂ ਜਦੋਂ ਇਹ ਵਿਰੋਧੀ ਧਿਰ 'ਚ ਹੁੰਦੇ ਸੀ ਵੀ ਪੈਸੇ ਵੀ ਲੈ ਲਓ ਅਤੇ ਵੋਟ ਸਾਨੂੰ ਪਾ ਦਿਓ।
ਹੂੰ ਹੂੰ
ਉਵੇਂ ਫਿਰ ਲੋਕ ਕਈ ਵਾਰੀ ਜਦੋਂ ਫਿਰ ਸੱਤਾਧਾਰੀ ਧਿਰ ਦੇ ਖਿਲਾਫ ਫਿਰ ਭੁਗਤਦੇ ਆ, ਇੱਦਾਂ ਵੀ ਭੁਗਤ ਜਾਂਦੇ ਹੁੰਦੇ ਆ ਵੀ ਬੈਠ ਉੱਧਰ ਜਾਂਦੇ ਹੁੰਦੇ ਜਾ ਕੇ ਜਾਂ ਮਾਇਆ ਵੀ ਲੈ ਲੈਂਦੇ ਹੁੰਦੇ ਆ ਅਤੇ ਫਿਰ ਵੋਟ ਕਈ ਦੂਜੇ ਪਾਸੇ ਵੀ ਪਾ ਜਾਂਦੇ ਆ।
ਜੀ ਹੂੰ ਹੂੰ ਬਿਲਕੁਲ ਵੋਟ
ਔਰ ਗੱਲ ਕਰ ਲਈਏ ਕਿ ਕਈ ਫੰਡੇ ਜਿਹੜੇ ਭਗਵੰਤ ਮਾਨ ਦੇ ਆ, ਉਹ ਹੁਣ ਪਹਿਲਾਂ ਜਿਹੜੇ ਉਹ ਵਰਤਦੇ ਰਹੇ ਆ, ਹੁਣ ਪੁੱਠੇ ਪੈਂਦੇ ਵੀ ਨਜ਼ਰ ਆਏ ਆ। ਪਰ ਫਿਰ ਵੀ ਚਲੋ ਖੈਰ ਰਿਜ਼ਲਟ ਕੀ ਆਉਂਦਾ ਦੇਖਿਆ ਜਾਵੇ ਤਾਂ ਇੱਥੇ ਜਿਹੜੀ aam aadmi party ਹੈ, ਜਿਹੜੀ ਕਾਫੀ ਥੱਲੇ ਸੀਗੀ ਲੋਕ ਸਭਾ ਚੋਣਾਂ ਦੇ ਨਤੀਜੇ 'ਚ, ਕਾਫੀ ਕਹਿ ਲਓ ਟਕਰਾਅ 'ਚ ਆ ਗਈ ਹੈ। ਐਂਡ ਵਾਲੇ ਸਮੇਂ ਬਹੁਤ ਕਾਂਗਰਸ ਪਾਰਟੀ ਤੇ aam aadmi party ਆਹਮੋ ਸਾਹਮਣੇ ਨੇ, ਬੀਜੇਪੀ ਵੀ ਹੈ ਵਿੱਚ ਔਰ akali dal ਦੀ ਵੀ ਆਪਾਂ ਜ਼ਿਕਰ ਕਰ ਸਕਦੇ ਹਾਂ। ਔਰ ਰਿਜ਼ਲਟ ਆਊਗਾ, ਨਤੀਜਾ ਆਊਗਾ, ਉਹੀ ਪਤਾ ਲੱਗੂਗਾ। ਔਰ ਇੱਕ ਸੌ ਇਕਿਆਸੀ ਜਿਹੜੇ ਪੋਲਿੰਗ ਬੂਥ ਨੇ ਜਿੱਥੇ ਜਾ ਕੇ ਲੋਕਾਂ ਨੇ ਵੋਟ ਪੋਲ ਕਰਨੀ ਹੈ, ਆਪਣੀ ਵੋਟ ਭੁਗਤਾਉਣੀ ਹੈ। ਔਰ ਦੇਖਿਆ ਜਾਵੇ ਤਾਂ ਜਿਹੜੇ ਇਸ ਸੰਬੰਧੀ ਚੋਣ ਅਮਲਾ ਵੀ ਪੂਰਾ ਸਰਗਰਮ ਹੈ ਔਰ ਜਿਹੜੀਆਂ ਪੋਲਿੰਗ ਟੀਮਾਂ ਨੇ ਜਾਂ ਹੋਰ ਆ, ਉਹ ਕੱਲ੍ਹ ਰਵਾਨਾ ਹੋ ਜਾਂਦੀਆਂ ਹੁੰਦੀਆਂ ਇੱਕ ਦਿਨ ਪਹਿਲਾਂ। ਅਤੇ ਰਿਜ਼ਲਟ ਕੀ ਆਊਗਾ, ਔਰ ਆਪਾਂ ਵੀ ਅਰਦਾਸ ਵੀ ਕਰਦੇ ਹਾਂ ਵੀ ਸ਼ਾਂਤੀ ਬਣੀ ਰਹੇ ਔਰ ਸ਼ਾਂਤੀ ਨਾਲ ਜਿਹੜੀ ਹੈ ਵੋਟ ਪੋਲ ਹੋਵੇ ਔਰ ਹਰ ਬੰਦਾ ਜਿਹੜਾ ਹਰ ਨਾਗਰਿਕ ਹੈ ਆਪਣੀ ਵੋਟ ਦੇ ਅਧਿਕਾਰ ਦਾ ਜਿਹੜਾ ਇਸਤੇਮਾਲ ਕਰ ਸਕੇ। ਜੀ,
ਤਾਂ ਅੱਗੇ ਗੱਲ ਕਰਦੇ ਹਾਂ ਵੀ ਅਦਾਲਤ ਵੱਲੋਂ ਬਿਕਰਮ ਮਜੀਠੀਆ ਦੇ ਹੱਕ 'ਚ ਇੱਕ ਫੈਸਲਾ ਸੁਣਾਇਆ ਗਿਆ, ਕੀ ਹੈ ਪੂਰਾ ਫੈਸਲਾ?
ਦੇਖੋ, ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਜਿਹੜੇ ਆ, ਉਹਨਾਂ ਦੇ ਖਿਲਾਫ ਜਿਹੜਾ N D P S act ਲੱਗਿਆ ਹੋਇਆ ਔਰ ਉਹ ਉਸ ਮਾਮਲੇ 'ਚ ਤੁਹਾਨੂੰ ਯਾਦ ਹੋਊਗਾ ਕਿ ਜੇਲ੍ਹ ਵੀ ਜਾ ਕੇ ਆਏ ਆ।
ਜੀ।
ਔਰ ਇਸ ਮਾਮਲੇ 'ਚ ਵਾਰ-ਵਾਰ ਜਾਂਚ ਕਹਿ ਲਓ ਜਾਂ ਪਹਿਲਾਂ ਵੀ ਕਈ ਉਹ ਹੋ ਚੁੱਕੀਆਂ ਨੇ। ਹੁਣ ਨਵੀਂ ਜਿਹੜੀ ਐਸ I T ਬਣੀ ਆ, ਉਹਨਾਂ ਨੇ ਉਹਨਾਂ ਨੂੰ ਸੰਮਣ ਕੀਤੇ ਸੀ, ਮੇਰੇ ਖਿਆਲ ਨਾਲ ਸ਼ਾਇਦ ਉਹ ਪਹਿਲਾਂ ਜਾ ਵੀ ਆਇਆ ਦੋ ਵਾਰੀ ਉਹਨਾਂ ਸੰਮਣਾਂ 'ਤੇ, ਔਰ ਹੁਣ ਫਿਰ ਲਾਸਟ ਜਿਹੜਾ ਇੱਕ ਵਾਰੀ ਫਿਰ ਸੰਮਣ ਕੀਤਾ ਹੋਇਆ ਸੀਗਾ ਔਰ ਉਹ 'ਤੇ ਉਹਨਾਂ ਨੇ ਐਸ I T ਕੋਲ ਜਾਣ ਦੀ ਬਜਾਏ ਜਿਹੜੀ ਅਪਰੋਚ ਅਦਾਲਤ ਤੱਕ ਕੀਤੀ ਹੈ ਔਰ ਅਦਾਲਤ ਨੇ ਉਹ 'ਤੇ ਅੱਜ ਜਿਹੜੇ ਨਵਾਂ ਫੈਸਲਾ ਤੁਸੀਂ ਕਹਿ ਸਕਦੇ ਹੋ ਆਇਆ ਜਾਂ ਉਹਨਾਂ ਦੇ ਹੱਕ 'ਚ ਆਇਆ ਫੈਸਲਾ, ਇਹ ਆਇਆ ਕਿ ਅਦਾਲਤ ਨੇ ਉਹ 'ਤੇ ਰੋਕ ਲਗਾ ਦਿੱਤੀ ਹੈ ਔਰ ਜਿਹੜੇ ਉਹ ਸੰਮਣ ਵੀ ਜਿਹੜੇ ਉਸ ਤੋਂ ਬਾਅਦ ਐਸ I T ਵੱਲੋਂ ਵਾਪਸ ਲੈ ਲਏ ਗਏ ਦੇਖਿਆ ਜਾਵੇ ਤਾਂ ਮਜੀਠੀਆ ਜਿਹੜੇ ਵਿਕਰਮ ਸਿੰਘ ਮਜੀਠੀਆ ਨੇ, ਉਹ ਲਗਾਤਾਰ ਕਹਿ ਰਹੇ ਕਿ ਉਹਨਾਂ ਦੇ ਖਿਲਾਫ ਜਿਹੜੇ ਦੋਸ਼ ਨੇ ਉਹ ਬੇਬੁਨਿਆਦ ਨੇ ਔਰ ਜਿਹੜੇ ਨੇ ਸੱਤਾਧਾਰੀ ਧਿਰ ਉਹਨਾਂ ਖਿਲਾਫ ਜਿਹੜੀ ਹੈ ਸਿਆਸੀ ਰੰਜਿਸ਼ ਕਰਕੇ ਉਹਨਾਂ ਨੂੰ ਇਸ ਤਰ੍ਹਾਂ ਖੱਜਲ ਖੁਆਰ ਕਰ ਰਹੀ ਹੈ।
ਜੀ।
ਹਾਲਾਂਕਿ ਉਹ ਤੁਹਾਨੂੰ ਯਾਦ ਹੋਊਗਾ ਵੀ ਉਹਨਾਂ ਨੇ ਅਰਵਿੰਦ kejriwal ਦਿੱਲੀ ਦੇ ਮੁੱਖ ਮੰਤਰੀ ਦੇ ਖਿਲਾਫ ਅਤੇ ਸੰਜੇ ਸਿੰਘ ਦੇ ਖਿਲਾਫ ਜਿਹੜੀ ਹੈ ਮਾਨਹਾਨੀ ਦਾ ਕੇਸ ਵੀ ਪਾਇਆ ਹੋਇਆ ਇਹਨਾਂ ਮੁੱਦਿਆਂ 'ਤੇ ਲੈ ਕੇ, ਔਰ ਉਹ 'ਚ kejriwal ਤਾਂ ਮਾਫੀ ਮੰਗੇ, ਤੁਹਾਨੂੰ ਯਾਦ ਹੋਊਗਾ, ਔਰ ਸੰਜੇ ਸਿੰਘ ਕੁਝ ਦਿਨ ਪਹਿਲਾਂ amritsar 'ਚੋਂ ਮਤਲਬ ਤਰੀਕ ਵੀ ਭੁਗਤ ਕੇ ਗਏ ਆ, ਆਏ ਹੋਏ ਸੀ, ਤੁਹਾਨੂੰ ਯਾਦ ਹੋਊਗਾ। ਔਰ ਇਸ ਮੁੱਦੇ 'ਤੇ, ਇਸ ਇਸ਼ੂ 'ਤੇ ਮਤਲਬ ਨਵੀਂ ਐਸ I T ਕੀ ਨਵਾਂ ਪੈਂਤਰਾ ਅਪਣਾਉਂਦੀ ਆ ਜਾਂ ਅਦਾਲਤ ਨੂੰ ਕਿਸ ਤਰ੍ਹਾਂ ਫਿਰ ਦੁਬਾਰਾ ਅਦਾਲਤ ਨੂੰ ਵੀ ਕੋਈ ਸਬੂਤ ਜਾਂ ਕੌਨਫੀਡੈਂਸ ਲੈ ਕੇ ਨਵੇਂ ਫਿਰ ਸੰਮਣ ਜਾਰੀ ਕਰਦੀ ਹੈ, ਔਰ ਇਹ ਸਮਾਂ ਦੱਸੂਗਾ। ਇੱਕ ਵਾਰ ਜਿਹੜਾ ਅਦਾਲਤ ਨੇ ਰੋਕ ਲਾ ਦਿੱਤੀ ਹੈ। ਜੀ,
ਤਾਂ ਅੱਗੇ ਗੱਲ ਕਰਦੇ ਹਾਂ ਲਾਅ ਐਂਡ ਆਰਡਰ ਦੀ ਮੌਜੂਦਾ ਸਥਿਤੀ ਕੀ ਹੈ, ਕਿਉਂਕਿ ਲੋਕਾਂ ਨੂੰ ਇਨਸਾਫ ਪਾਉਣ ਲਈ ਦਰ-ਦਰ ਦੀਆਂ ਠੋਕਰਾਂ ਖਾਣੀ ਪੈਂਦੀਆਂ ਨੇ, ਤਾਂ ਹਾਲਾਤ ਜੋ ਹੈ ਕਾਫੀ ਵਿਗੜਦੇ ਨਜ਼ਰ ਆ ਰਹੇ ਆ, ਕਿਵੇਂ ਦੇਖਦੇ ਹੋ?
ਦੇਖੋ, ਲਾਅ ਐਂਡ ਆਰਡਰ ਦੀ ਸਥਿਤੀ ਤੇ ਗੱਲ ਕਰੀਏ ਤਾਂ ਉਹ ਦਿਨੋਂ ਦਿਨ ਕਹਿ ਲਓ ਡਗਮਗਾ ਹੀ ਰਹੇ ਆ ਔਰ ਸਥਿਤੀ ਵਿਗੜ ਹੀ ਰਹੀ ਹੈ। ਔਰ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਲੋਕਾਂ ਨੂੰ ਇਨਸਾਫ ਨਹੀਂ ਮਿਲ ਰਿਹਾ, ਇਹ ਤਾਂ ਵਾਕਈ ਸਹੀ ਹੈ ਕਿ ਲੋਕ ਇਨਸਾਫ ਲਈ ਦਰ ਦਰ ਦੀਆਂ ਠੋਕਰਾਂ ਤਾਂ ਖਾਂਦੇ ਹੀ ਆ, ਸਰਕਾਰੀ ਦਰਬਾਰੇ ਖੱਜਲ ਤਾਂ ਹੁੰਦੇ ਹੀ ਆ। ਜਿਸ ਤਰ੍ਹਾਂ ਲੋਕਾਂ ਨੂੰ ਆਸ ਜਾਂ ਸੰਭਾਵਨਾ ਸੀ ਜਾਂ ਜਿਸ ਤਰ੍ਹਾਂ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਸਰਕਾਰ ਪਿੰਡਾਂ ਦੀਆਂ ਸੱਥਾਂ ਤੋਂ ਚੱਲੂਗੀ, ਔਰ ਹੁਣ ਵੀ ਕਈ ਵਾਰ ਮੁੱਖ ਮੰਤਰੀ ਸਾਹਿਬ ਕਹਿ ਚੁੱਕੇ ਆ ਕਿ ਜਿਹੜੀ ਅਫਸਰਸ਼ਾਹੀ ਆ ਉਹ ਲੋਕਾਂ ਦੀਆਂ ਸ਼ਿਕਾਇਤਾਂ ਸੁਣੂਗੀ, ਖਾਸ ਕਰ ਪੁਲਿਸ ਮਹਿਕਮੇ ਦੀ ਗੱਲ ਕਰੀਏ, ਪਰ ਲੋਕ ਖੱਜਲ ਖੁਆਰੀ ਹੁੰਦੇ ਜੇ ਤੁਸੀਂ ਜ਼ਮੀਨੀ ਲੈਵਲ 'ਤੇ ਜਾ ਕੇ ਦੇਖੋ ਤਾਂ।
ਹੂੰ ਜੀ ਹੂੰ
ਮੈਂ ਤੁਹਾਨੂੰ ਜਿਹੜੀ ਤੁਸੀਂ ਆ ਦਰ ਦਰ ਦੀਆਂ ਠੋਕਰਾਂ ਦੀ ਗੱਲ ਕਰਦੇ ਹੋ, ਇਹ ਤਾਂ ਮੈਂ ਤੁਹਾਨੂੰ ਇੱਕ ਬੜੀ ਵੱਡੀ ਮਿਸਾਲ ਦੇ ਸਕਦਾ।
ਹੂੰ
ਤੁਸੀਂ ਜਗਰਾਉਂ ਚਲੇ ਜਾਓ, ਥਾਣੇ ਦੇ ਮੂਹਰੇ ਇੱਕ ਧਰਨਾ ਲੱਗਿਆ ਹੋਇਆ, ਜਨਤਕ ਜਥੇਬੰਦੀਆਂ, ਦਰਜਨ ਦੇ ਕਰੀਬ ਜਨਤਕ ਜਥੇਬੰਦੀਆਂ ਜਿਨ੍ਹਾਂ ਨੇ ਧਰਨਾ ਲਾਇਆ ਹੋਇਆ ਔਰ ਢਾਈ ਸਾਲ ਹੋ ਗਏ ਉਹ ਧਰਨਾ ਲੱਗੇ ਨੂੰ।
ਹੂੰ ਹੂੰ
ਔਰ ਸਭ ਤੋਂ ਵੱਡੀ ਗੱਲ ਹੈ ਕਿ ਉਹ ਮਸਲਾ ਕੀ ਹੈ, ਇਸ਼ੂ ਕੀ ਹੈ, ਉਹ ਮੈਂ ਤੁਹਾਨੂੰ ਦੱਸਾਂ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਇੱਕ ਲੜਕੀ ਹੈ ਕੁਲਵੰਤ ਕੌਰ, ਇਹ ਦੋ ਹਜ਼ਾਰ ਪੰਜ ਦੀ ਗੱਲ ਹੈ।
ਹੂੰ ਜੀ।
ਉਹਦੇ ਭਰਾ 'ਤੇ ਕੇਸ ਪੈਂਦਾ ਕੋਈ ਇਕਬਾਲ ਸਿੰਘ ਰਸੂਲਪੁਰ 'ਤੇ, ਉਹਨੂੰ ਫੜਨ ਲਈ ਪੁਲਿਸ ਜਾਂਦੀ ਹੈ, ਉਹ ਮਿਲਦਾ ਨਹੀਂ ਘਰੇ, ਅਤੇ ਪੁਲਿਸ ਉਹਦੀ ਉਸ ਲੜਕੀ ਨੂੰ ਅਤੇ ਉਹਦੀ ਮਾਂ ਨੂੰ ਚੁੱਕ ਲਿਆਉਂਦੀ ਹੈ। ਔਰ ਕੁਲਵੰਤ ਕੌਰ ਦੇ ਪੁਲਿਸ ਲਿਆ ਕੇ ਉਹ ਵਿਚਾਰੀ ਨਾਬਾਲਗ ਲੜਕੀ ਦੇ ਉਸ ਸਮੇਂ ਕਰੰਟ ਲਾ ਦਿੰਦੀ ਹੈ ਕੰਨਾਂ 'ਤੇ, ਔਰ ਉਹ ਐਸੀ ਅਪਾਹਜ ਹੁੰਦੀ ਹੈ ਲੜਕੀ, ਉਹ ਕਹਿ ਲਓ ਉਹਦੀ ਜਵਾਨੀ ਵਿਚਾਰੀ ਦੀ ਮੰਜੀ 'ਚ ਪੈ ਦੀ ਤਬਾਹ ਹੋ ਗਈ, ਖਤਮ ਹੋ ਗਈ, ਉਹ ਆਖਰ ਮਤਲਬ ਕਹਿ ਲਓ ਰਿੜਕ ਰਿੜਕ ਕੇ ਉਹ ਖਤਮ ਹੋ ਗਈ, ਡੈਥ ਹੋ ਗਈ ਉਹ ਲੜਕੀ ਦੀ।
ਹੂੰ ਹੂੰ ਤਾਂ ਫਿਰ ਇਹਦੀ ਮੌਤ ਦਾ ਜ਼ਿੰਮੇਵਾਰ ਕੌਣ ਆਪਾਂ ਠਹਿਰਾ ਸਕਦੇ ਹਾਂ?
ਹਾਂ, ਉਹ ਉਹ ਜਿਹੜਾ ਜ਼ਿੰਮੇਵਾਰ ਪੁਲਿਸ ਅਧਿਕਾਰੀ ਹੈ, ਅਗਾਂਹ ਸੁਣੋ ਡਿਟੇਲ 'ਚ ਕੀ ਹੈ, ਕਿਉਂ ਇਹ ਜਿਹੜੀਆਂ ਜਨਤਕ ਜਥੇਬੰਦੀਆਂ ਕਿਉਂ ਬੈਠੀਆਂ ਨੇ ਜਿਨ੍ਹਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਜਾਂ ਉਸ ਪੀੜਤ ਪਰਿਵਾਰ ਦੀ ਸੁਣਵਾਈ ਨਹੀਂ ਹੋ ਰਹੀ।
ਹੂੰ ਹੂੰ
ਉਹ ਇਸ ਮਾਮਲੇ 'ਚ ਜਨਤਕ ਜਥੇਬੰਦੀਆਂ ਦਬਾਅ ਬਣਾ ਕੇ ਉਸ ਉਸ ਸਮੇਂ ਦਾ ਥਾਣੇਦਾਰ, ਅੱਜ ਕੱਲ੍ਹ ਡੀ ਐਸ ਪੀ ਹੈ, ਉਹਦੇ ਖਿਲਾਫ ਮਤਲਬ ਐਫ ਆਈ ਆਰ ਵੀ ਦਰਜ ਹੋ ਜਾਂਦੀ ਹੈ ਜਗਰਾਉਂ 'ਚ।
ਹੂੰ
ਹੋਰ ਤੁਸੀਂ ਸੁਣੋਗੇ ਕਿ ਉਸ ਮਾਮਲੇ 'ਚ ਜਿਹੜਾ ਪੰਜਾਬ ਪੁਲਿਸ ਦਾ ਖੁਫੀਆ ਵਿਭਾਗ ਹੈ ਉਹਦੀ ਰਿਪੋਰਟ ਹੈ ਜਿਹੜੀ ਉਹਨਾਂ ਨੇ ਪਰਿਵਾਰ ਨੇ ਆਰ ਟੀ ਆਈ 'ਚ ਲਈ ਹੈ ਦੋ ਹਜ਼ਾਰ ਛੇ ਦੀ, ਜਿਹ 'ਚ ਉਹ ਕਹਿ ਰਿਹਾ ਵੀ ਇਹ ਇਹ ਥਾਣੇਦਾਰ ਜਿਹੜਾ ਇਹ ਦੋਸ਼ੀ ਹੈ, ਇਹਨੇ ਉਹ ਲੜਕੀ ਨੂੰ ਤਸੱਦਦ ਕੀਤਾ।
ਜੀ ਹੂੰ ਹੂੰ ਹੂੰ
ਔਰ ਦੋ ਹਜ਼ਾਰ ਚੌਦਾਂ 'ਚ ਕਹਿ ਲਓ ਜਿਹੜੀ ਅਦਾਲਤੀ ਜਿਹੜਾ ਉਹਦੇ ਭਰਾ 'ਤੇ ਵੀ ਕੇਸ ਪਾਇਆ ਸੀ, ਉਹ ਉਹਨੂੰ ਭਰਾ ਨੂੰ ਵੀ ਉਸ ਕੇਸ 'ਚੋਂ ਬਰੀ ਕਰਦੀ ਅਦਾਲਤ।
ਜੀ ਹੂੰ
ਉਦੋਂ ਅੱਗੇ ਦੋ ਹਜ਼ਾਰ ਪੰਦਰਾਂ 'ਚ ਡੀ ਜੀ ਪੀ ਮਨੁੱਖੀ ਅਧਿਕਾਰ ਦੀ ਰਿਪੋਰਟ ਆ ਉਸ ਪਰਿਵਾਰ ਦੇ ਹੱਕ 'ਚ, ਔਰ ਉਹ ਬੱਚੀ ਦੇ ਹੱਕ 'ਚ ਵੀ ਉਹਨੂੰ ਇਨਸਾਫ ਮਿਲਣਾ ਚਾਹੀਦਾ, ਔਰ ਉਹ ਉਹ ਬਈ ਇਹ ਦੋਸ਼ੀ ਆ ਜਿਹੜਾ ਹੈਗਾ ਉਹ ਅਧਿਕਾਰੀ, ਪੁਲਿਸ ਅਧਿਕਾਰੀ ਕਹਿ ਸਕਦੇ ਹੁਣ ਤਾਂ ਅਧਿਕਾਰੀ ਆ।
ਹੂੰ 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 ਪੁਲਿਸ ਅਧਿਕਾਰੀ। ਹੂੰ
ਹੋਰ ਵੀਹ ਸੌ ਅਠਾਰਾਂ 'ਚ ਕੌਮੀ ਕਮਿਸ਼ਨ ਜਿਹੜਾ ਹੈਗਾ ਮਨੁੱਖੀ ਅਧਿਕਾਰਾਂ ਨਾਲ ਸੰਬੰਧਿਤ, ਉਹਦੀ ਰਿਪੋਰਟ ਆ ਉਹਦੇ ਹੱਕ 'ਚ।
ਹੂੰ
ਔਰ ਉਦੋਂ ਅੱਗੇ ਵੀਹ ਸੌ ਵੀਹ ਚ ਮਹਿਲਾ ਕਮਿਸ਼ਨ ਦੀ ਉਸ ਪਰਿਵਾਰ ਦੇ ਉਸ ਲੜਕੀ ਦੇ ਹੱਕ 'ਚ ਰਿਪੋਰਟ ਹੈ ਵੀ ਇਹਨੂੰ ਇਨਸਾਫ ਦਿੱਤਾ ਜਾਵੇ, ਵਾਕਈ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਹੂੰ ਹੂੰ
ਔਰ ਵੀਹ ਸੌ ਚੌਵੀ 'ਚ ਤੁਸੀਂ ਹੋਰ ਸੁਣ ਕੇ ਹੈਰਾਨ ਹੋਵੋਗੇ ਕਿ ਹੁਣ ਜਿਹੜੀ ਲੇਟੈਸਟ ਆਈ ਹੈ, ਕੱਲ੍ਹ ਉਹ 'ਤੇ ਚਰਚਾ ਹੋ ਰਹੀ ਸੀ, ਸਿਵਲ ਪ੍ਰਸ਼ਾਸਨ ਨੇ ਉਸ ਪਰਿਵਾਰ ਦੇ ਹੱਕ 'ਚ ਰਿਪੋਰਟ ਦਿੰਦਿਆਂ, ਏ ਡੀ ਸੀ ਨੇ, ਜਗਰਾਉਂ ਨੇ ਰਿਪੋਰਟ ਦਿੰਦਿਆਂ ਉਸ ਪਰਿਵਾਰ ਲਈ ਸਰਕਾਰ ਨੂੰ ਛੇ ਕਰੋੜ ਦਾ ਮੁਆਵਜ਼ੇ ਦੀ ਉਹ ਭੇਜੀ ਹੈ ਸਿਫਾਰਿਸ਼।
ਹੂੰ ਹੂੰ ਜੀ ਹੂੰ
ਇਹ ਪੀੜਤ ਪਰਿਵਾਰ ਹੈ, ਇਹ ਇਹ ਆਹ ਘਟਨਾ ਹੋਈ ਹੈ, ਇਹਦੇ ਤੋਂ ਪੀੜਤ ਹੈ, ਆਹ ਕਾਰਨ ਨੇ। ਔਰ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਹੋਰ ਵੀ ਕਈ ਰਿਪੋਰਟਾਂ ਹੋਣਗੀਆਂ, ਪਰਿਵਾਰ ਕਿਉਂਕਿ ਲੰਬੇ ਸਮੇਂ ਤੋਂ ਲੜਦਾ ਆ ਰਿਹਾ, ਜਨਤਕ ਜਥੇਬੰਦੀਆਂ ਵੀ ਇਸ ਮੁੱਦੇ ਤੇ ਲੰਬੇ ਸਮੇਂ ਤੋਂ ਲੜਦੀਆਂ ਆ ਰਹੀਆਂ।
ਹੂੰ ਜੀ ਹੂੰ
ਔਰ ਇੰਨਾ ਕੁਝ ਹੋਣ ਦੇ ਬਾਵਜੂਦ ਢਾਈ ਸਾਲਾਂ ਤੋਂ ਪਰਿਵਾਰ ਕਹਿ ਲਓ, ਉਹ ਜਥੇਬੰਦੀਆਂ ਕਹਿ ਲਓ, ਔਰ ਉਹ ਉਹ ਲੜਕੀ ਦੀ ਮਾਂ ਜਿਹੜੀ ਪਝੱਤਰ ਅੱਸੀ ਸਾਲਾਂ ਦੀ, ਉਹ ਢਾਈ ਸਾਲਾਂ ਤੋਂ ਕਿੰਨੀ ਠੰਡ, ਗਰਮੀ, ਸਾਰਾ ਕੁਝ ਉਹਨਾਂ ਨੇ ਥਾਣੇ ਮੂਹਰੇ ਬੈਠ ਕੇ ਹੰਢਾਇਆ, ਲੰਘਾਇਆ, ਔਰ ਉਸ ਪਰਿਵਾਰ ਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ।
ਹੂੰ ਜੀ
ਹੋਰ ਤੁਸੀਂ ਹੈਰਾਨ ਹੋਵੋਗੇ ਕਿ ਉਸ ਲੜਕੀ ਦੀ ਮੌਤ ਦੇ ਕਾਰਨ ਕਰਕੇ, ਜਦੋਂ ਉਹਦੇ ਉਹਦੀ ਮਤਲਬ ਮੁੱਖ ਕਾਰਨ ਕਰਕੇ ਉਸ ਪਰਿਵਾਰ ਨੂੰ ਚਾਰ ਲੱਖ ਦਾ ਮੁਆਵਜ਼ਾ ਵੀ ਮਿਲ ਗਿਆ ਸਰਕਾਰ ਵੱਲੋਂ।
ਹੂੰ
ਔਰ ਹਾਂ ਵੀ ਉਹ ਇੱਕੀ ਇੱਕੀ ਹਜ਼ਾਰ ਰੁਪਇਆ ਹੋਰ ਪਰਿਵਾਰ ਨੂੰ ਮਿਲਿਆ ਵੀ ਇਹ ਇਹ ਇਹਨਾਂ ਦੇ ਖਿਲਾਫ ਜ਼ਿਆਦਤੀ ਹੋਈ ਹੈ ਸਰਕਾਰ ਵੱਲੋਂ।
ਵੀ ਸਪਸ਼ਟ ਹੋ ਗਿਆ ਸੀ ਉਦੋਂ। ਹੂੰ
ਪਰ ਇੰਨਾ ਕੁਝ ਹੋਣ ਦੇ ਬਾਵਜੂਦ ਤੁਸੀਂ ਜਿਹੜੀ ਇਨਸਾਫ ਦੀ ਗੱਲ ਕਰਦੇ ਹੋ, ਇੰਨੀਆਂ ਰਿਪੋਰਟਾਂ ਹੋਣ ਦੇ ਬਾਵਜੂਦ ਹੈਰਾਨੀ ਦੀ ਗੱਲ ਆ ਵੀ ਉੱਥੋਂ ਦਾ ਪੁਲਿਸ ਅਧਿਕਾਰੀ ਜਿਹੜੇ ਨੇ, ਜਿਹੜੇ ਸੀਨੀਅਰ ਪੁਲਿਸ ਅਧਿਕਾਰੀ ਨੇ ਪੁਲਿਸ ਜ਼ਿਲ੍ਹਾ ਲੁਧਿਆਣਾ ਦਿਹਾਤੀ ਦੇ, ਉਹਨਾਂ ਨੂੰ ਇਹ ਦੇਖਣਾ ਚਾਹੀਦਾ ਪਰਿਵਾਰ ਨੂੰ ਇਨਸਾਫ ਨਹੀਂ ਦਿੱਤਾ ਜਾ ਰਿਹਾ।
ਹੂੰ ਹੂੰ ਬਿਲਕੁਲ।
ਔਰ ਖੱਜਲ ਕਦੋਂ ਤੋਂ, ਮੇਰੇ ਖਿਆਲ ਕਿੰਨੇ ਲੰਬੇ ਸਮੇਂ ਤੋਂ ਮੁਜ਼ਾਹਰੇ, ਧਰਨੇ ਕਿੰਨੇ ਵਾਰੀ, ਔਰ ਥਾਣੇ ਮੂਹਰੇ ਬੈਠਾ ਹੋਇਆ ਪਰਿਵਾਰ, ਮੁੱਖ ਮੰਤਰੀ ਨੂੰ ਕਿਤੇ ਰਿਪੋਰਟ ਗਈ ਨਹੀਂ ਹੋ।
ਹੂੰ ਹੂੰ ਬਿਲਕੁਲ।
ਔਰ ਤੁਸੀਂ ਹੋਰ ਸੁਣੋਗੇ ਜਿਹੜਾ ਇੰਨਾ ਕੁਝ ਹੋਣ ਦੇ ਬਾਵਜੂਦ ਪੁਲਿਸ ਜ਼ਿਲ੍ਹਾ ਲੁਧਿਆਣਾ ਦਿਹਾਤੀ ਨੇ ਉਸ ਥਾਣੇਦਾਰ ਨੂੰ ਬਚਾਉਣ ਲਈ ਜਿਹੜੀ ਐਫ ਆਈ ਆਰ ਦਰਜ ਹੋਈ ਸੀ ਉਹਦੀ ਕੈਂਸਲ, ਉਹਨੂੰ ਕੈਂਸਲ ਕਰਨ ਲਈ ਰਿਪੋਰਟ ਕਰਤੀ ਕੋਰਟ 'ਚ।
ਹੂੰ
ਔਰ ਉਹਦੇ ਤੇ ਖੈਰ ਕੋਰਟ ਨੇ ਜ਼ਰੂਰ ਉਹ ਕਿਹਾ ਵੀ ਨਹੀਂ, ਇਹ ਔਰਤਾਂ ਤੇ ਇੱਕ ਮਤਲਬ ਤਸੱਦਦ ਦਾ ਮਾਮਲਾ ਹੈ, ਉਹ ਉਹਨਾਂ ਨੇ ਕੋਰਟ ਨੇ ਜ਼ਰੂਰ ਉਹ ਰੋਕ ਲਈ ਹੈ।
ਹੂੰ
ਔਰ ਉਹਦੀ ਜਿਹੜੀ ਹੈ ਰੀ ਇਨਵੈਸਟੀਗੇਸ਼ਨ ਲਈ ਇੱਕ ਕਿਸੇ ਮਹਿਲਾ ਅਧਿਕਾਰੀ ਦੀ ਸ਼ਾਇਦ ਡਿਊਟੀ ਲਾਈ ਹੈ।
ਹੂੰ
ਭਾਵ ਹੈ ਵੀ ਜੇ ਤੁਸੀਂ ਇਨਸਾਫ ਦੀ ਗੱਲ ਕਰਦੇ ਹੋ ਤਾਂ ਹੁਣ ਇਨਸਾਫ ਕਿੱਥੇ ਹੈ?
ਇੰਨਾ ਕੁਝ ਹੋ ਰਿਹਾ, ਫਾਈਲਾਂ ਹੱਕ 'ਚ ਨੇ, ਫਿਰ ਵੀ ਨਹੀਂ ਹੋ ਰਿਹਾ।
ਹਾਂ, ਇੰਨਾ ਕੁਝ, ਹਾਂ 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 ਮਤਲਬ ਇੰਨਾ ਕੁਝ ਹੋਣ ਦੇ ਬਾਵਜੂਦ ਹੋਰ ਵੀ ਤੁਸੀਂ ਕਈ ਮਾਮਲੇ ਆ ਜਿਹੜੇ ਮਤਲਬ ਜਗਰਾਉਂ ਪੁਲਿਸ ਜ਼ਿਲ੍ਹਾ ਲੁਧਿਆਣਾ ਦਿਹਾਤੀ 'ਚ ਅੱਜ ਆਪਾਂ ਚਲੋ ਚਰਚਾ ਕਰਨ ਲੱਗੇ ਹਾਂ, ਜਦੋਂ ਉਹਨਾਂ ਨੇ ਜਨਤਕ ਜਥੇਬੰਦੀਆਂ ਨਾਲ ਗੱਲ ਹੋਈ ਆ, ਉੱਥੇ ਗਏ ਤਾਂ ਉਹਨਾਂ ਨੇ ਕਈ ਕੁਝ ਹੋਰ ਵੀ ਇਸ਼ੂ ਜਿਹੜੇ ਲਿਆਂਦੇ ਆ ਵੀ ਇੱਥੇ ਇਸ ਤਰ੍ਹਾਂ ਡਰੱਗ ਦਾ ਕੰਮ ਚੱਲਦਾ ਜਾਂ ਚੋਰ ਜਿਹੜੇ ਚੋਰੀ ਜਾਂ ਹੋਰ ਇਹੋ ਜਿਹੇ ਮਾਮਲਿਆਂ ਨਾਲ ਜੁੜੇ ਹੋਏ ਉਹਨਾਂ ਨੂੰ ਦੋਸ਼ੀਆਂ ਨੂੰ ਬਚਾਉਣ ਲਈ ਵੀ ਇੱਕ ਉਹਦਾ ਜ਼ਿਕਰ ਕੀਤਾ, ਜਿਹੜਾ ਇੰਸਪੈਕਟਰ ਆ ਉਹ ਰੋਲ ਨਿਭਾਉਂਦਾ ਪਿਆ।
ਹੂੰ ਜੀ ਹੂੰ
ਕਹਿਣ ਤੋਂ ਭਾਵ ਆ ਵੀ ਜੇ ਇੰਨਾ ਕੁਝ ਹੋਣ ਦੇ ਬਾਵਜੂਦ, ਇੰਨੀਆਂ ਰਿਪੋਰਟਾਂ ਹੋਣ ਦੇ ਬਾਵਜੂਦ, ਉਹ ਵੀ ਜਿਹੜੀਆਂ ਸਰਕਾਰੀ ਧਿਰਾਂ ਹੀ ਕਹਿ ਲਓ ਇੱਕ ਕਿਸਮ ਦੀ, ਖੁਫੀਆ ਵਿੰਗ ਪੰਜਾਬ ਪੁਲਿਸ ਦਾ ਹੀ ਵਿੰਗ ਹੈ, ਜਿਹੜਾ ਡੀਜੀਪੀ ਹੈਗਾ ਕੌਮੀ ਕਮਿਸ਼ਨ ਇਹਦਾ ਹੈਗਾ, ਸੌਰੀ, ਮਨੁੱਖੀ ਅਧਿਕਾਰ ਕਮਿਸ਼ਨ ਨਾਲ ਸੰਬੰਧਿਤ, ਉਹ ਵੀ ਸਰਕਾਰ ਦਾ ਹੀ ਇੱਕ ਵਿੰਗ ਆ।
ਹੂੰ ਬਿਲਕੁਲ ਹੂੰ ਜੀ। ਹੂੰ
ਬਾਕੀ ਵੀ ਜਿਹੜੇ ਕਮਿਸ਼ਨ ਸਰਕਾਰ ਦੇ ਹੀ ਨੇ, ਔਰ ਉਹਦੇ ਬਾਵਜੂਦ ਪਰਿਵਾਰ ਨੂੰ ਇਨਸਾਫ ਨਹੀਂ ਮਿਲ ਰਿਹਾ। ਤੇ ਫਿਰ ਤੁਸੀਂ ਆਮ ਲੋਕਾਂ ਲਈ ਜਾਂ ਆਮ ਜਿਹੜੀ aam aadmi party ਦੀ ਸਰਕਾਰ, ਜਿਹੜੇ ਜਿਨ੍ਹਾਂ ਨੂੰ ਆਮ ਲੋਕ ਕਹਿ ਸਕਦੇ ਰਹਿੰਦੇ ਆ, ਉਹਨਾਂ ਨੂੰ ਇਨਸਾਫ ਦੀ ਤੁਸੀਂ ਕਿੱਦਾਂ ਆਸ ਕਰ ਸਕਦੇ?
ਬਿਲਕੁਲ।
ਔਰ ਇਹ ਹਾਲਾਤ ਆ ਜਿਹੜੇ ਹੈਗੇ ਨੇ। ਹੋਰ ਵੀ ਪੰਜਾਬ ਦੇ ਵੀ ਸਥਿਤੀ ਜਿਹੜੀ ਆ, ਲੁਧਿਆਣੇ 'ਚ ਘਟਨਾ ਵਾਪਰੀ ਹੈ ਇਹ ਲਾ ਲਓ, ਜਾਂ ਹੋਰ ਵੀ ਕਈ ਘਟਨਾਵਾਂ ਨੇ ਜਿਹੜੀਆਂ ਜਿਨ੍ਹਾਂ ਦੀ ਚਰਚਾ ਆਪਾਂ ਕਰ ਸਕਦੇ ਹਾਂ, ਲੰਬਾ ਚੌੜਾ ਹੋ ਜਾਊਗਾ।
ਹੂੰ ਹੂੰ
ਮਤਲਬ ਇਹ ਇੱਕ ਵੱਡੀ ਉਦਾਹਰਨ ਤਾਂ ਮੈਂ ਤੁਹਾਨੂੰ ਦੇ ਹੀ ਦਿੱਤੀ ਹੈ ਕੀ ਸਥਿਤੀ ਹੈ, ਤੁਸੀਂ ਇੱਥੋਂ ਆਸ ਲਾ ਸਕਦੇ ਹੋ, ਉਹ ਸੌਰੀ ਉਹ ਕਰ ਸਕਦੇ ਹੋ ਅੰਦਾਜ਼ਾ।
ਵੀ ਕੀ ਸਥਿਤੀ ਹੈ ਲਾਅ ਐਂਡ ਆਰਡਰ ਦੀ ਹੂੰ ਹੂੰ
ਭਾਵ ਹੈ ਵੀ ਬਹੁਤ ਲਾਅ ਐਂਡ ਆਰਡਰ ਜਾਂ ਇਨਸਾਫ ਦੀ ਗੱਲ ਆਮ ਲੋਕਾਂ ਲਈ ਇਨਸਾਫ ਨਹੀਂ ਹੈਗਾ। ਜਿੱਥੇ ਜਨਤਕ ਜਥੇਬੰਦੀਆਂ ਇਕਜੁੱਟ ਹੋ ਕੇ ਇੰਨੇ ਸਮੇਂ ਤੋਂ ਲੜਦੀਆਂ ਆ ਰਹੀਆਂ ਔਰ ਇੰਨੀਆਂ ਰਿਪੋਰਟਾਂ, ਉੱਥੇ ਨਹੀਂ ਇਨਸਾਫ ਮਿਲ ਰਿਹਾ, ਤੇ ਫਿਰ ਆਮ ਲੋਕਾਂ ਨੂੰ ਆਮ ਕਿੱਦਾਂ ਇਨਸਾਫ ਮਿਲ ਸਕਦਾ?
ਬਿਲਕੁਲ।
ਇਹਦੇ ਲਈ ਸਰਕਾਰ ਨੂੰ ਚਾਹੀਦਾ ਕਿ ਮੁੱਖ ਮੰਤਰੀ ਸਾਹਿਬ, ਠੀਕ ਆ, ਲੋਕ ਸਭਾ ਚੋਣਾਂ ਤੋਂ ਬਾਅਦ ਇੱਕ ਵਾਰੀ ਸਰਗਰਮ ਹੋਏ ਸੀ, ਉਹਨਾਂ ਨੇ ਸਿਵਲ ਪ੍ਰਸ਼ਾਸਨ ਜਾਂ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਦੀਆਂ ਮੀਟਿੰਗਾਂ ਤਾਂ ਕੀਤੀਆਂ ਔਰ ਡੀਜੀਪੀ ਸਾਹਿਬ ਨੇ ਵੀ ਸਖਤ ਕਦਮ ਚੁੱਕੇ ਆ, ਬਦਲੀਆਂ ਵੀ ਕੀਤੀਆਂ ਨੇ, ਪਰ ਉਹ ਬਦਲੀਆਂ 'ਚ ਵੀ ਦੇਖ ਲਈਏ ਤਾਂ ਮਤਲਬ ਉਹੀ ਇੱਧਰੋਂ ਉੱਧਰ ਮਾੜਾ ਮੋਟਾ ਕਰ ਦਿੱਤੇ ਗਏ ਆ ਨਾ।
ਹੂੰ ਹੂੰ ਬਿਲਕੁਲ। ਹੂੰ
ਔਰ ਜਿਹੜੀ ਇਨਸਾਫ ਦੀ ਗੱਲ ਕਹਿ ਲਓ ਜਾਂ ਜਿਸ ਤਰ੍ਹਾਂ ਮਤਲਬ ਜਿਹੜੇ ਉੱਪਰਲੇ ਆਰਡਰ ਹੁੰਦੇ ਆ ਉਹਨਾਂ 'ਤੇ ਅਮਲ ਦੀ ਗੱਲ ਕਹਿ ਲਈਏ, ਉਹ ਥੱਲੜੇ ਲੈਵਲ 'ਤੇ ਆਮ ਲੋਕਾਂ ਨਾਲ ਸੰਬੰਧਿਤ ਜੇ ਤੁਸੀਂ ਜਾ ਕੇ ਲੋਕਾਂ 'ਚ ਵਿਚਰਦੇ ਹੋ ਤਾਂ ਉਹਦਾ ਕੁਛ ਬਹੁਤਾ ਅਮਲ ਜਾਂ ਅਸਰ ਨਹੀਂ ਨਜ਼ਰ ਆਉਂਦਾ।
ਹੂੰ ਹੂੰ ਤਾਂ ਇਸ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਕਈ ਸਿਆਸੀ ਮੁੱਦਿਆਂ ਤੇ ਚਰਚਾ ਕੀਤੀ ਹੈ ਤੇ ਖਾਸ ਤੌਰ ਤੇ ਜੋ ਲਾਅ ਐਂਡ ਆਰਡਰ ਦੀ ਸਥਿਤੀ ਹੈ ਇਸ ਸਮੇਂ ਪੰਜਾਬ ਦੇ ਵਿੱਚ, ਉਸ ਤੇ ਗੱਲ ਕੀਤੀ ਹੈ।
ਜੀ।
ਤੁਹਾਡਾ ਇਹ ਗੱਲ ਸੁਣਨ ਤੋਂ ਬਾਅਦ ਕੀ ਇਸ ਤੇ ਕਹਿਣਾ ਹੈ ਤੇ ਕੀ ਤੁਹਾਡੇ ਸੁਝਾਅ ਨੇ ਪੰਜਾਬ ਦੀ ਸਥਿਤੀ ਨੂੰ ਬਿਹਤਰ ਕਰਨ ਲਈ, ਕਮੈਂਟਾਂ 'ਚ ਜ਼ਰੂਰ ਦੱਸਿਓ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।